ਜਿਹੜੀ ਵੀ ਸੰਗਤ ਨੇ ਕੋਈ ਸਮਾਨ ਪਹੁੰਚਾਉਣਾ ਹੋਇਆ, ਉੱਥੇ ਆਪਣੀ ਸੇਵਾ ਦੇਣੀ ਹੋਈ, ਸੋ ਆਪਾਂ ਖਾਲੀ ਜਾਣਾ ਵੀ ਸਾਨੂੰ ਉਹ ਰਸਦ ਹੈ ਜਿਹੜੀ ਤੁਸੀਂ ਦੇ ਦਿਓ।
ਸਭ ਤੋਂ ਪਹਿਲਾਂ ਤੇ ਜੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਛੋਟੇ ਜਿਹੀ ਵੀਡੀਓ ਦੇ ਬਾਅਦ ਹੀ ਇਹ ਸਾਰੀ ਰਸਦ ਦਾ ਸਮਾਨ ਸਾਨੂੰ ਇਕੱਠਾ ਕਰਕੇ ਦਿੱਤਾ ਵੀ ਸੁੱਕਾ ਰਾਸ਼ਨ ਹੋਵੇ ਜੀ, ਪਲੱਸ ਦਵਾਈਆਂ ਜਿਹੜੀਆਂ ਨੇ, ਹਾਂਜੀ, ਹਾਂਜੀ। ਜਿਵੇਂ ਕਿ ਬੁਖਾਰ ਦੀ ਦਵਾਈ ਹੈ, ਹਾਂਜੀ। ਕੋਈ ਉਲਟੀਆਂ ਦੀ ਦਵਾਈ ਹੈ, ਹਾਂਜੀ, ਕੋਈ ਐਂਟੀ ਐਲਰਜੀ ਦਵਾਈ ਹੈ, ਉਹ ਸਾਰੀਆਂ ਅਸੀਂ ਇਕੱਠੀਆਂ ਕੀਤੀਆਂ, ਜਿਹਦੇ ਵਿੱਚ ਸਾਨੂੰ ਕਈ ਮੈਡੀਕਲ ਵਾਲਿਆਂ ਨੇ ਵੀ ਸਾਡੀ ਬਹੁਤ ਹੈਲਪ ਕੀਤੀ ਹੈ।
ਹੈਲਪ।
ਕਿਉਂਕਿ ਥੋੜ੍ਹੀ ਬਹੁਤੀ ਮੀਡੀਆ ਕਵਰੇਜ ਵੀ ਹੁਣ ਹੋ ਰਹੀ ਹੈ, ਲੋਕਾਂ ਨੂੰ ਪਤਾ ਲੱਗ ਰਿਹਾ, ਲੋਕ ਸਾਥ ਵੀ ਦੇਣਾ ਸ਼ੁਰੂ ਹੋ ਗਏ। ਪਰ ਜਿਹੜਾ ਅਸਲ
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੈ ਜੀ, ਪੰਜਾਬ ਦੇ ਵਿੱਚ ਮਾਝੇ ਏਰੀਏ ਦੇ ਵਿੱਚ ਹੜ੍ਹਾਂ ਦੇ ਹਾਲਾਤ ਇਸ ਟਾਈਮ ਬਹੁਤ ਜ਼ਿਆਦਾ ਨਾਜ਼ੁਕ ਹੋਏ ਵੇ ਹੈ। ਇਹਦੇ ਸਬੰਧ ਦੇ ਵਿੱਚ ਅਸੀਂ ਕਵਰੇਜ ਕਰਨ ਜਾਣਾ ਸੀ ਜੀ। ਮਾਝੇ ਏਰੀਏ ਦੇ ਵਿੱਚ ਅਸੀਂ ਇੱਕ ਛੋਟੀ ਜਿਹੀ ਪੋਸਟ ਪਾਈ ਸੀ ਵੀ ਸਾਡੀ ਗੱਡੀ ਖਾਲੀ ਚੱਲੀ ਹੈ, ਵੀ ਭਾਈ ਜਿਹੜੀ ਵੀ ਸੰਗਤ ਨੇ ਕੋਈ ਸਮਾਨ ਪਹੁੰਚਾਉਣਾ ਹੋਇਆ, ਉੱਥੇ ਆਪਣੀ ਸੇਵਾ ਦੇਣੀ ਹੋਈ, ਸੋ ਆਪਾਂ ਖਾਲੀ ਜਾਣਾ ਵੀ ਸਾਨੂੰ ਉਹ ਰਸਦ ਹੈ ਜਿਹੜੀ ਤੁਸੀਂ ਦੇ ਦਿਓ। ਵੀਡੀਓ ਦੇਖਦੇ ਸਾਰ ਹੀ ਮੇਰੇ ਕੋਲ ਸਾਡੇ ਬਹੁਤ ਹੀ ਸਤਿਕਾਰਯੋਗ ਤਰਨਜੀਤ ਸਿੰਘ ਬੇਦੀ, ਸਮਾਜ ਸੇਵੀ ਜ਼ੀਰਕਪੁਰ ਤੋਂ, ਉਹਨਾਂ ਦੀ ਟੀਮ ਦਾ ਜਿਹੜਾ ਮੇਰੇ ਕੋਲ ਫੋਨ ਆਇਆ ਤੇ ਆਹ ਜਿੰਨੀ ਵੀ ਤੁਸੀਂ ਕੈਮਰੇ ਦੇ ਵਿੱਚ ਦੇਖ ਰਹੇ ਹੋ ਰਸਦ ਜਿਹੜੀ ਆ ਇਹਨਾਂ ਨੇ ਇਕੱਠੀ ਕੀਤੀ ਆ, ਅਸੀਂ ਲੈ ਕੇ ਵੀ ਜਾਵਾਂਗੇ, ਉਹ ਵੀ ਅਸੀਂ ਵੀਡੀਓ ਨਾਲ ਦੀ ਨਾਲ ਤੁਹਾਨੂੰ ਪਾਉਂਦੇ ਰਹਾਂਗੇ ਜੀ। ਸੋ ਸਭ ਤੋਂ ਪਹਿਲਾਂ ਬੇਦੀ ਸਾਹਿਬ, ਤੁਹਾਡਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵੀ ਤੁਸੀਂ ਪੰਜਾਬ ਦੇ ਨਾਲ ਅੱਜ ਖੜ੍ਹੇ ਹੋਏ ਹੋ। ਸੋ ਤੁਹਾਨੂੰ ਕੀ ਲੱਗਦਾ, ਜਿਸ ਹਿਸਾਬ ਦੇ ਨਾਲ ਇਸ ਟਾਈਮ ਪੰਜਾਬ ਦੇ ਜਿਹੜੇ ਹਾਲਾਤ ਹੋਏ ਹੋਏ ਆ, ਵੀ ਅੱਜ ਹਰ ਇੱਕ ਪੰਜਾਬੀ ਨੂੰ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਜੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਛੋਟੇ ਜਿਹੀ ਵੀਡੀਓ ਦੇ ਬਾਅਦ ਹੀ ਇਹ ਸਾਰੀ ਰਸਦ ਦਾ ਸਮਾਨ ਸਾਨੂੰ ਇਕੱਠਾ ਕਰਕੇ ਦਿੱਤਾ। ਇਹ ਸਾਡਾ ਧੰਨਵਾਦ ਨਹੀਂ, ਸਾਡਾ ਫਰਜ਼ ਹੈ।
ਜੀ ਜੀ।
ਅਸੀਂ ਪੰਜਾਬੀ ਹਾਂ, ਜੇ ਪੰਜਾਬ ਵਾਸਤੇ ਅਸੀਂ ਨਹੀਂ ਖੜਾਂਗੇ ਤੇ ਹੋਰ ਕੌਣ?
ਜੀ ਜੀ। ਤੇ ਜਿਵੇਂ ਤੁਸੀਂ ਇਹ ਸਮਾਨ ਇਕੱਠਾ ਕੀਤਾ, ਇਹਦੇ ਵਿੱਚ ਜ਼ਰੂਰਤ ਦਾ ਕਿਹੜਾ ਕਿਹੜਾ ਸਮਾਨ ਆਪਾਂ ਸਮੱਗਰੀ ਇਕੱਠੀ ਕੀਤੀ ਹੈ ਜੀ?
ਦੇਖੋ ਜੀ, ਜਦੋਂ ਅਸੀਂ ਸਮਾਨ ਇਕੱਠਾ ਕਰਨਾ ਸੀਗਾ ਤੇ ਜਿਹੜੀ ਅੱਗੇ ਸਾਨੂੰ ਸੰਸਥਾਵਾਂ ਉੱਥੇ ਮਦਦ ਕਰ ਰਹੀਆਂ ਲੋਕਾਂ ਦਾ, ਉਹਨਾਂ ਦਾ ਸਾਡੇ ਕੋਲ ਮੈਸੇਜ ਇਹ ਸੀਗਾ ਵੀ ਸੁੱਕਾ ਰਾਸ਼ਨ ਹੋਵੇ ਪਲੱਸ ਦਵਾਈਆਂ ਜਿਹੜੀਆਂ ਨੇ, ਜਿਵੇਂ ਕਿ ਬੁਖਾਰ ਦੀ ਦਵਾਈ ਹੈ, ਕੋਈ ਉਲਟੀਆਂ ਦੀ ਦਵਾਈ ਹੈ, ਕੋਈ ਐਂਟੀ ਐਲਰਜੀ ਦਵਾਈ ਹੈ, ਉਹ ਸਾਰੀਆਂ ਅਸੀਂ ਇਕੱਠੀਆਂ ਕੀਤੀਆਂ, ਜਿਹਦੇ ਵਿੱਚ ਸਾਨੂੰ ਕਈ ਮੈਡੀਕਲ ਵਾਲਿਆਂ ਨੇ ਵੀ ਸਾਡੀ ਬਹੁਤ ਹੈਲਪ ਕੀਤੀ ਹੈ।
ਜੀ ਜੀ। ਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹੈਲਪ ਕੀਤੀ ਹੈ ਜੀ। ਸੋ ਤੁਸੀਂ ਦੋਸਤੋ ਦੇਖ ਸਕਦੇ ਹੋ, ਆਪਾਂ ਵੀਡੀਓ ਜ਼ਿਆਦਾ ਲੰਬੀ ਨਾ ਕਰੀਏ। ਇਹ ਜਿਹੜਾ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੋ ਇੱਕ ਅਪੀਲ ਆਪਾਂ ਹੋਰ ਵੀ, ਮੈਂ ਦੇਖਿਆ ਵੀ ਅਜੇ ਤਾਂ ਪਾਣੀ ਚੜ੍ਹਿਆ ਹੋਇਆ ਬਾਈ ਜੀ, ਜਦੋਂ ਪਾਣੀ ਉਤਰ ਜਾਏਗਾ ਬੜੇ ਭਿਅੰਕਰ ਹਾਲਾਤ ਉੱਥੇ ਹੋਣਗੇ।
ਹਾਂਜੀ।
ਇਹਦੇ ਵਾਸਤੇ ਤੁਸੀਂ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦਰਅਸਲ ਜਿਹੜਾ ਕਿ ਅਸੀਂ ਹੁਣ ਦੇਖ ਰਹੇ ਹਾਂ, ਕਿਉਂਕਿ ਥੋੜ੍ਹੀ ਬਹੁਤੀ ਮੀਡੀਆ ਕਵਰੇਜ ਵੀ ਹੁਣ ਹੋ ਰਹੀ ਹੈ, ਲੋਕਾਂ ਨੂੰ ਪਤਾ ਲੱਗ ਰਿਹਾ, ਲੋਕ ਸਾਥ ਵੀ ਦੇਣਾ ਸ਼ੁਰੂ ਹੋ ਗਏ। ਪਰ ਜਿਹੜਾ ਅਸਲੀ ਮੁਸੀਬਤ ਦਾ ਸਮਾਂ ਹੈ, ਉਹ ਉਦੋਂ ਹੈ ਜਦੋਂ ਪਾਣੀ ਨੀਵਾਂ ਹੋ ਜਾਊਗਾ। ਉਹ ਜਿਹੜੀਆਂ ਦਿੱਕਤਾਂ, ਜਿਹੜੀਆਂ ਬਿਮਾਰੀਆਂ ਬਾਅਦ ਵਿੱਚ ਫੈਲਣੀਆਂ ਨੇ, ਉਹਦੇ ਵਾਸਤੇ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਜਿਵੇਂ ਕਿ ਅੱਜ ਪੰਜਾਬ ਇਕੱਠਾ ਹੋਇਆ ਹੋਇਆ ਹੈ, ਬਾਅਦ ਦੇ ਵਿੱਚ ਵੀ ਸਾਰਾ ਪੰਜਾਬ ਇਕੱਠਾ ਹੋ ਕੇ ਉਸ ਸਮੇਂ ਵੀ ਲੋਕਾਂ ਦੀ ਪਿੰਡਾਂ ਦੇ ਵਿੱਚ ਹੈਲਪ, ਮਦਦ ਜ਼ਰੂਰ ਕਰੇ।
ਤੁਸੀਂ ਆਪਣੀ ਟੀਮ ਨਾਲ ਮਤਲਬ ਖੜ੍ਹੇ ਹੋ ਜੀ?
ਅਸੀਂ ਹਮੇਸ਼ਾ ਹੀ ਖੜ੍ਹੇ ਹਾਂ ਜੀ।
ਤੇ ਜਿਵੇਂ ਮੈਂ ਫੇਰ ਵੀ ਮੈਸੇਜ ਲਾਵਾਂਗਾ ਵੀ ਤੁਸੀਂ ਤਿਆਰ ਹੋ?
ਅਸੀਂ ਪਹਿਲੇ ਤਿਆਰ ਹਾਂ ਜੀ ਤੁਹਾਡੇ ਸਾਰੇ ਤਿਆਰ।
ਜੀ, ਜੀ, ਜੀ। ਜੀ, ਜੀ।
ਔਰ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਆਪ ਖੁਦ ਬਹੁਤ ਅੱਛਾ ਕੰਮ ਕਰ ਰਹੇ ਹੋ।
ਜੀ, ਜੀ, ਬਹੁਤ ਬਹੁਤ ਸੋ ਧੰਨਵਾਦ ਕਰਦੇ ਹਾਂ। ਦੋਸਤੋ, ਵੀਡੀਓ ਲਾਈਕ ਸ਼ੇਅਰ ਕਰ ਦਿਓ। ਸੋ ਆਪਣਾ ਫਰਜ਼ ਸਮਝ ਕੇ ਮੈਂ ਸਾਰੀ ਟੀਮ ਦਾ, ਤਰਨਜੀਤ ਸਿੰਘ ਬੇਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਾਰੀ ਸਮੱਗਰੀ ਹੜ੍ਹ ਪੀੜਤਾਂ ਲਈ ਇਕੱਠੀ ਕੀਤੀ ਹੈ, ਸੇਵਾ ਇਕੱਠੀ ਕੀਤੀ ਹੈ। ਸੋ ਬਹੁਤ ਬਹੁਤ ਧੰਨਵਾਦ, thank you.